ਸਵਾਗਤ ਹੈ ਤੁਹਾਡਾ। ਭ੍ਰਿਸ਼ਟਾਚਾਰ ਮਾਮਲੇ 'ਚ ਮੁਅੱਤਲ punjab ਦੇ DIG Harcharan Singh Bhullar ਦੇ ਖਿਲਾਫ ਇੱਕ ਹੋਰ ਕੇਸ ਦਰਜ ਕੀਤਾ ਗਿਆ। ਇਹ ਕੇਸ CBI ਦੇ ਇੰਸਪੈਕਟਰ ਸੋਨਾਲੀ ਮਿਸ਼ਰਾ ਦੀ ਸ਼ਿਕਾਇਤ ਉੱਤੇ ਕੀਤਾ ਗਿਆ। ਇਹ ਅਧਿਕਾਰੀ ਹੁਣ ਤੱਕ ਭੁੱਲਰ ਦੀ ਜਿਹੜੀ ਵੀ ਜਾਂਚ ਕੀਤੀ ਗਈ ਹੈ, ਉਸ ਦੇ ਵਿੱਚ ਜਾਂਚ ਕਰਤਾ ਸੀ। ਜਿਹੜੇ ਜਿਹੜੇ ਵੀ ਉਹਨਾਂ ਨੂੰ ਤੱਥ ਮਿਲੇ ਆ, ਉਹਨਾਂ ਤੱਥਾਂ ਦੇ ਆਧਾਰ ਤੇ ਜਾਂ ਜਿਹੜੇ ਜਿਹੜੇ ਵੀ ਜਾਇਦਾਦ ਦੇ ਵੇਰਵੇ ਜਾਂ ਪੈਸੇ ਦੇ ਵੇਰਵੇ CBI ਦੇ ਹੱਥ ਲੱਗੇ ਨੇ, ਉਸ ਦੇ ਆਧਾਰ ਤੇ ਇਹ ਕੇਸ ਦਰਜ ਕੀਤਾ ਗਿਆ। ਦਰਅਸਲ ਭੁੱਲਰ ਦੀਆਂ ਜਾਇਦਾਦਾਂ ਦੇ ਵੇਰਵੇ, ਉਹਦੇ ਘਰੋਂ ਬਰਾਮਦ ਕੀਤੀ ਗਈ ਨਕਦੀ ਔਰ ਗਹਿਣੇ ਗੱਟੇ ਦਾ ਹਿਸਾਬ ਲਾ ਕੇ ਦੇਖਿਆ ਗਿਆ ਹੈ ਕਿ ਜਿੰਨੀ ਭੁੱਲਰ ਨੇ ਆਮਦਨ ਦਿਖਾਈ ਸੀ, ਉਸ ਤੋਂ ਕਈ ਗੁਣਾ ਜ਼ਿਆਦਾ ਉਸਦੇ ਘਰੋਂ ਕੈਸ਼ ਮਿਲਿਆ ਔਰ ਉਹਦੀ ਜਿਹੜੀ ਜਾਇਦਾਦ ਹੈ ਉਹ ਅਰਜਿਤ ਉਹਨੇ ਕੀਤੀ ਹੋਈ ਸੀ, ਜਿਸ ਕਰਕੇ ਇਹ ਇਸ ਤਰ੍ਹਾਂ ਲੱਗ ਰਿਹਾ ਕਿ ਇਹ ਬਹੁਤ ਵੱਡੇ ਪੱਧਰ ਤੇ ਇੱਕ ਕਾਲੀ ਕਮਾਈ ਕੀਤੀ ਗਈ ਸੀਗੀ ਭ੍ਰਿਸ਼ਟਾਚਾਰ ਰਾਹੀਂ ਤੇ ਉਹ ਆਮਦਨ ਖੜੀ ਕੀਤੀ ਗਈ ਸੀ। ਸੋ ਇਸ ਆਧਾਰ ਤੇ ਇਹ ਕੇਸ ਜਿਹੜਾ ਹੈ, ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਤਿਆਰ ਕੀਤਾ ਗਿਆ। ਸੋ FIR ਦੇ ਵਿੱਚ ਲਿਖਿਆ ਕੀ ਗਿਆ ਹੈ, ਕਿੰਨੀ ਭੁੱਲਰ ਦੀ ਆਮਦਨ ਸੀ, ਕਿੰਨੀ ਉਸ ਦੀ ਜਾਇਦਾਦ ਹੈ, ਕਿਹਦੇ ਕਿਹਦੇ ਨਾਂ ਤੇ ਹੈ, ਉਹਦੇ ਨਾਲ ਹੋਰ ਕਿਹੜੇ ਲੋਕਾਂ ਦੇ ਨਾਂ ਜੁੜਦੇ ਆ, ਇਹ ਸਾਰਾ ਬਿਊਰਾ ਇਸ FIR ਦੇ ਵਿੱਚ ਦਿੱਤਾ ਗਿਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਭੁੱਲਰ ਦੀ ਆਮਦਨ ਕਿੰਨੀ ਸੀ। CBI ਦੀ ਜਾਂਚ ਦੌਰਾਨ ਇਹ ਪਤਾ ਲੱਗਿਆ ਕਿ ਜਿਹੜਾ ਵਿੱਤੀ ਵਰ੍ਹਾ 24-25 ਲੰਘਿਆ, ਇਸ ਦੇ ਵਿੱਚ ਭੁੱਲਰ ਨੇ 45,95,000 ਰੁਪਏ ਦੀ ਕੁੱਲ ਆਮਦਨ ਸ਼ੋਅ ਕੀਤੀ ਸੀ ਕਿ ਉਸ ਨੂੰ 45 ਲੱਖ ਰੁਪਇਆ ਜਿਹੜੀ ਹੈ ਆਮਦਨ ਹੋਈ ਹੈ। 2 ਮਹੀਨਿਆਂ ਦੀ ਜਿਹੜੀ ਉਹਦੀ ਤਨਖਾਹ ਹੈ ਉਹ 4.5 ਲੱਖ ਰੁਪਏ ਦੇ ਆਸ-ਪਾਸ ਬਣਦੀ ਹੈ ਤੇ ਆਪਾਂ ਲਾ ਕੇ ਚੱਲੀਏ ਕਿ 2 ਲੱਖ 30-35 ਹਜ਼ਾਰ ਉਹਦੀ ਤਨਖਾਹ ਸੀ ਤੇ ਕੁੱਲ ਹੋਰ ਜਿਹੜੇ ਆਮਦਨ ਦੇ ਸਰੋਤ ਉਹਨਾਂ ਪਾ ਕੇ ਇਹ 45,95,000 ਰੁਪਇਆ ਇੱਕ ਸਾਲ ਦਾ ਉਹਦਾ ਆਮਦਨ ਦਿਖਾਈ ਸੀ। ਇਹਦੇ ਵਿੱਚੋਂ 13,82,000 ਰੁਪਏ ਦੀ ਉਹਨਾਂ ਰਿਟਰਨ ਭਰੀ ਸੀ। ਸੋ ਇਹਦਾ ਜੇ ਹਿਸਾਬ ਲਾਈਏ ਤਾਂ ਇਹ ਰਕਮ ਜਿਹੜੀ ਹੈ ਉਹ 32,13,000 ਰੁਪਏ ਬਣਦੀ। ਪਰ CBI ਦੀਆਂ ਰਿਪੋਰਟਸ ਜਿਹੜੀਆਂ ਹੁਣ ਤੱਕ ਆਈਆਂ, ਉਹਦੇ 'ਚ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ ਕਿ ਕਿੰਨਾ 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 ਕੈਸ਼ ਜਿਹੜਾ ਹੁਣ ਤੱਕ ਮਿਲ ਗਿਆ, ਗਹਿਣੇ ਕਿੰਨੇ ਮਿਲ ਗਏ। ਸੋ ਉਹਦਾ ਹਿਸਾਬ ਆਪਾਂ ਲਾਣੇ ਆ। CBI ਨੇ 16 ਅਕਤੂਬਰ ਨੂੰ ਜਦੋਂ ਭੁੱਲਰ ਦੀ 40 ਸੈਕਟਰ ਸਥਿਤ ਰਿਹਾਇਸ਼ ਦੇ ਉੱਤੇ ਛਾਪਾ ਮਾਰਿਆ ਸੀ, ਉਦੋਂ ਉਸ ਨੂੰ 7 ਕਰੋੜ 36 ਲੱਖ ਰੁਪਏ ਨਗਦੀ ਬਰਾਮਦ ਹੋਈ ਸੀਗੀ। ਤੇ ਭੁੱਲਰ ਦੇ ਬੈੱਡਰੂਮ ਦੇ ਵਿੱਚੋਂ, CBI ਦੀ FIR ਦੇ ਵਿੱਚ ਇਸੇ ਤਰ੍ਹਾਂ ਲਿਖਿਆ ਗਿਆ ਹੈ ਕਿ ਭੁੱਲਰ ਦੇ ਬੈੱਡਰੂਮ ਦੇ ਵਿੱਚੋਂ 2.5 ਕਿਲੋ ਸੋਨਾ ਤੇ ਚਾਂਦੀ ਦੇ ਗਹਿਣੇ ਮਿਲੇ ਸੀ, ਜਿਹਦੀ ਮਾਰਕੀਟ ਦੇ ਵਿੱਚ ਕੀਮਤ ਜਿਹੜੀ ਹੈ 2 ਕਰੋੜ 32 ਲੱਖ ਰੁਪਏ ਹੈ। ਸੋ ਇਸੇ ਤਰ੍ਹਾਂ 26 ਮਹਿੰਗੀਆਂ ਵਿਦੇਸ਼ੀ ਘੜੀਆਂ ਮਿਲੀਆਂ ਸੀ, ਬ੍ਰਾਂਡਡ ਘੜੀਆਂ, ਤੇ 5 ਗੱਡੀਆਂ ਮਿਲੀਆਂ ਸੀ। ਪਹਿਲਾਂ ਕਿਹਾ ਜਾ ਰਿਹਾ ਸੀ ਕਿ 2 ਗੱਡੀਆਂ ਮਿਲੀਆਂ ਜਾਂ ਇੱਕ ਮਿਲੀ ਜਾਂ 2 ਮਿਲੀਆਂ, ਕਿਹੜੀਆਂ-ਕਿਹੜੀਆਂ ਗੱਡੀਆਂ। ਸੋ ਉਹ 5 ਗੱਡੀਆਂ ਮਿਲੀਆਂ ਹੈ ਜਿਨ੍ਹਾਂ ਦੀ ਕੀਮਤ 2 ਕਰੋੜ 95 ਲੱਖ ਰੁਪਇਆ ਦੱਸੀ ਗਈ ਹੈ। ਇਸ ਤੋਂ ਇਲਾਵਾ ਆਪਾਂ ਹੁਣ ਤੱਕ ਇਹ ਸੁਣਦੇ ਰਹੇ ਕਿ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਨਾਂ ਦਾ ਇੱਕ ਫਾਰਮ ਹੈ, ਉੱਥੇ ਛਾਪਾ ਵੱਜਿਆ, ਮਾਛੀਵਾੜੇ ਦੇ ਵਿੱਚ ਛਾਪਾ ਵੱਜਿਆ, ਉੱਥੇ 55 ਕਿੱਲੇ ਦਾ ਫਾਰਮ ਹੈ। ਸੋ CBI ਨੂੰ ਜਿਹੜਾ ਹੁਣ ਤੱਕ ਜਾਇਦਾਦ ਦੇ ਵੇਰਵੇ ਮਿਲੇ ਹੈ, ਉਹਦੇ ਮੁਤਾਬਕ ਮੋਹਾਲੀ, ਹੁਸ਼ਿਆਰਪੁਰ, ਲੁਧਿਆਣਾ ਦੇ ਵਿੱਚ ਇਹਨਾਂ ਦੀ 150 ਏਕੜ ਜ਼ਮੀਨ ਹੈ। ਸੋ 150 ਏਕੜ ਜ਼ਮੀਨ ਜਿਹੜੀ ਆ ਉਹ ਖੇਤੀਬਾੜੀ ਦੀ ਇਹਨਾਂ ਦੀ ਜ਼ਮੀਨ ਹੈ। ਔਰ ਇਸ ਤੋਂ ਇਲਾਵਾ ਹੋਰ ਜਿਹੜੇ ਵਪਾਰਕ ਜਾਇਦਾਦਾਂ ਦਾ ਵੀ ਪਤਾ ਚੱਲਿਆ, ਜਿਵੇਂ ਸ਼ੋਰੂਮ ਹੈ, ਹੋਟਲ ਹੈ, ਰਿਹਾਇਸ਼ੀ ਮਕਾਨ ਹੈ ਉਹਨਾਂ ਦਾ। ਸੋ ਇਹ ਕਿਹਾ ਜਾ ਰਿਹਾ ਕਿ ਜਿਹੜਾ HDFC ਦਾ ਲੋਕਰ ਖੁੱਲ੍ਹਿਆ ਸੀ, ਉਹਦੇ ਚੋਂ ਹੀ 50 ਫਲੈਟਾਂ ਦਾ ਵੇਰਵਾ ਮਿਲਿਆ ਸੀਗਾ। ਸੋ ਕਾਫੀ ਡਿਟੇਲਡ ਜਿਹੜੀ ਜਾਣਕਾਰੀ ਆ ਹੁਣ ਸਾਹਮਣੇ ਆਈ ਹੈ। ਇਹਨਾਂ ਤੋਂ ਇਲਾਵਾ ਜਿਹੜੀ ਵਿਦੇਸ਼ ਦੇ ਵਿੱਚ ਜਾਇਦਾਦ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ, ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਜੀ ਉੱਥੇ ਉਹਨਾਂ ਦੇ ਫਲੈਟਸ ਨੇ। ਸੋ ਹੁਣ ਇਹ ਕਿਹਾ ਜਾ ਰਿਹਾ ਕਿ ਉੱਥੇ ਹੋਟਲ ਵੀ ਚੱਲਦੇ ਨੇ, ਜਿਹੜਾ ਉਹਨਾਂ ਦਾ ਹੋਟਲਾਂ ਦਾ ਕਾਰੋਬਾਰ ਹੈ ਉਹ ਹਰਚਰਨ ਸਿੰਘ ਭੁੱਲਰ ਦਾ ਭਤੀਜਾ ਸਾਂਭਦਾ ਹੈ। ਸੋ ਇਹ ਜਾਂਚ ਦੀਆਂ ਪਰਤਾਂ ਜਿਹੜੀਆਂ ਨੇ, ਲਗਾਤਾਰ ਇਹ ਪਰਤਾਂ ਖੁੱਲ੍ਹ ਰਹੀਆਂ ਨੇ ਤੇ ਪਤਾ ਲੱਗ ਰਿਹਾ ਹੈ ਕਿ ਹੁਣ ਤੱਕ ਜਿਹੜੀ ਜਾਂਚ ਹੋਈ ਹੈ, ਪਹਿਲਾਂ ਸੌਰੀ, ਇੱਕ ਗੱਲ ਮੈਂ ਇੱਥੇ ਦੱਸਣੀ ਭੁੱਲ ਗਿਆ ਕਿ ਜਿਹੜੀਆਂ ਭੁੱਲਰ ਦੀਆਂ, ਹਰਚਰਨ ਸਿੰਘ ਭੁੱਲਰ ਦੀਆਂ ਜਾਇਦਾਦਾਂ ਹੈ, ਉਹਦੇ ਵਿੱਚ ਭੁੱਲਰ ਦੇ ਆਪਣੇ ਨਾਂ, ਉਹਨਾਂ ਦੀ ਪਤਨੀ ਦੇ ਨਾਂ, ਉਹਨਾਂ ਦੇ ਬੇਟੇ ਦੇ ਨਾਂ ਤੇ ਉਹਨਾਂ ਦੇ ਬੇਟੇ ਦੇ ਨਾਂ ਇਹ ਜਾਇਦਾਦਾਂ ਹਨ। ਸੋ ਹੁਣ ਹੋਰ ਜਿਹੜੇ ਦਸਤਾਵੇਜ਼ਾਂ ਦੇ ਆਧਾਰ ਤੇ ਜਾਂ ਪੁੱਛਗਿੱਛ ਦੇ ਆਧਾਰ ਤੇ ਇਹ ਪਤਾ ਲੱਗ ਰਿਹਾ ਹੈ ਕਿ ਇਸ ਤੋਂ ਇਲਾਵਾ 86 ਦੇ ਕਰੀਬ IAS, IPS ਤੇ ਹੇਠਲੇ ਅਧਿਕਾਰੀ ਜਿਹੜੇ ਨੇ ਉਹ ਇਸ ਕੇਸ ਦੇ ਘੇਰੇ ਦੇ ਵਿੱਚ ਆ ਰਹੇ ਹੈ। ਸੋ ਜੇ ਹੁਣ ਇਹ ਜਾਂਚ ਜਿਹੜੀ ਹੈ, ਦੇਖੋ ਜੇ ਤਾਂ ਇਸ ਤਰ੍ਹਾਂ ਦੇ ਵੱਡੇ ਕੇਸਾਂ ਦੇ ਵਿੱਚ ਬਹੁਤ ਸਾਰੀ ਪੋਲਿਟਿਕਸ ਵੀ ਹੁੰਦੀ ਹੈ, ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ, ਪਰ ਜੇਕਰ CBI ਨੇ ਨਿਰਪੱਖ ਜਾਂਚ ਕੀਤੀ, ਜੇਕਰ CBI ਉੱਤੇ ਕਿਸੇ ਤਰ੍ਹਾਂ ਦਾ ਪੋਲੀਟੀਕਲ ਦਬਾਅ ਨਾ ਪਿਆ, ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਕਈ ਥਾਣੇ, ਕਈ ਪੁਲਿਸ ਅਫਸਰ, ਕਈ ਪੁਲਿਸ ਅਫਸਰਾਂ, ਵੱਡੇ ਪੁਲਿਸ ਅਫਸਰਾਂ ਦੇ ਦਫ਼ਤਰ ਜਿਹੜੇ ਹੈ ਉਹ ਖਾਲੀ ਹੋ ਜਾਣਗੇ। ਇੰਨੇ ਵੱਡੇ ਪੱਧਰ ਦਾ ਇਹ ਨੈਕਸਸ ਪੰਜਾਬ ਦੇ ਵਿੱਚ ਇੱਕ ਚੱਲਣ ਦੀਆਂ ਜਿਹੜੇ ਦਾਅਵੇ ਹੋ ਰਹੇ ਆ ਔਰ 86 ਦੇ ਕਰੀਬ ਅਫਸਰਾਂ ਦੇ ਨਾਂ ਜਿਹੜੇ ਨੇ ਇਹਦੇ ਵਿੱਚ ਆ ਰਹੇ ਆ। ਸੋ ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਜਾਂਚ ਜਿਹੜੀ ਹੈ ਇਹ ਸਿਰਫ ਥੱਲੇ ਦੇ ਅਫਸਰਾਂ ਤੱਕ ਸੀਮਿਤ ਰਹੇਗੀ, ਯਾਨੀ DIG ਤੋਂ ਥੱਲੇ SSP, DSP, inspector, ਥਾਣੇਦਾਰ ਉਹਨਾਂ ਤੱਕ ਸੀਮਤ ਰਹੇਗੀ ਜਾਂ ਇਹ ਉੱਪਰ ਵੀ ਜਾਏਗੀ, ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਿਸ ਲੈਵਲ ਤੱਕ ਇਹ ਜਾਂਚ ਜਾਂਦੀ ਹੈ। ਦੂਜਾ ਸਵਾਲ ਇਹ ਹੈ ਕਿ ਕੀ ਇਹ ਜਾਂਚ ਸਿਰਫ ਪੁਲਿਸ ਅਫਸਰਾਂ ਤੱਕ ਸੀਮਿਤ ਰਹੇਗੀ ਜਾਂ ਇਹ ਸਿਆਸੀ ਆਗੂਆਂ ਵੱਲ ਵੀ ਜਾਏਗੀ? ਕਿਉਂਕਿ ਇਹ ਨਹੀਂ ਹੋ ਸਕਦਾ ਕਿ ਜੇ ਇੰਨੇ ਵੱਡੇ ਪੱਧਰ ਦਾ ਨੈਕਸਸ ਚੱਲ ਰਿਹਾ ਹੈ ਤੇ punjab ਦੀ ਸਰਕਾਰ ਨੂੰ ਕੁਛ ਨਾ ਪਤਾ ਹੋਵੇ ਤੇ ਏਜੰਸੀਆਂ ਨੂੰ ਕੁਛ ਨਾ ਪਤਾ ਹੋਵੇ। ਸੋ ਇਸ ਲਈ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਜੇਕਰ CBI ਦੇ ਉੱਤੇ ਦਬਾਅ ਨਾ ਪਿਆ, ਜੇਕਰ CBI ਇਸੇ ਤਰ੍ਹਾਂ ਨਿਰਪੱਖ ਜਾਂਚ ਨੂੰ ਅੱਗੇ ਵਧਾਉਂਦੀ ਰਹੀ, ਤਾਂ ਇਸ ਜਾਂਚ ਦਾ ਘੇਰਾ ਜਿਹੜਾ ਹੈ ਉਹ ਬਹੁਤ ਵੱਡਾ ਹੋਏਗਾ ਔਰ punjab ਦੇ ਕਈ ਥਾਣੇ ਖਾਲੀ ਹੋਣਗੇ, ਕਈ ਜ਼ਿਲ੍ਹਿਆਂ ਦੇ SSP ਦਫ਼ਤਰ ਖਾਲੀ ਹੋਣਗੇ ਤੇ ਵੱਡੇ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਵੀ ਕਾਂ ਬੋਲਣਗੇ। ਧੰਨਵਾਦ।